ਸੜਕਾਂ ਨੇ ਪਾਤਸ਼ਾਹ। ਸੋ ਕਿਤੇ ਨਾ ਕਿਤੇ ਉਹ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਤੇ ਆਪਾਂ ਇੱਥੇ ਬੈਠੇ ਸਾਰੇ ਜਾਣੇ ਹਨਾ, ਤੇ ਅੰਦੋਲਨ ਨੂੰ ਸਮਰਪਿਤ ਆ ਉਹ ਗੀਤ ਤੇ ਤੁਹਾਡੇ ਨਾਲ ਮੈਂ ਸਾਂਝਾ ਕਰਦਾ।
ਉਸੇ ਹੀ ਰਾਹ ਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ, ਬਰਸੇ ਕੋਈ ਨੂਰ ਇਲਾਹੀ। ਦਿੱਲੀ ਦੇ ਬਾਰਡਰ ਤੇ ਬਰਸੇ ਕੋਈ ਨੂਰ ਇਲਾਹੀ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ
ਸੜਕਾਂ ਨੇ ਪਾਤਸ਼ਾਹ। ਸੋ ਕਿਤੇ ਨਾ ਕਿਤੇ ਉਹ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਤੇ ਆਪਾਂ ਇੱਥੇ ਬੈਠੇ ਸਾਰੇ ਜਾਣੇ ਹਨਾ, ਤੇ ਅੰਦੋਲਨ ਨੂੰ ਸਮਰਪਿਤ ਆ ਉਹ ਗੀਤ ਤੇ ਤੁਹਾਡੇ ਨਾਲ ਮੈਂ ਸਾਂਝਾ ਕਰਦਾ।
ਉਸੇ ਹੀ ਰਾਹ ਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ, ਬਰਸੇ ਕੋਈ ਨੂਰ ਇਲਾਹੀ। ਦਿੱਲੀ ਦੇ ਬਾਰਡਰ ਤੇ ਬਰਸੇ ਕੋਈ ਨੂਰ ਇਲਾਹੀ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ
ਸੜਕਾਂ ਨੇ ਪਾਤਸ਼ਾਹ। ਸੋ ਕਿਤੇ ਨਾ ਕਿਤੇ ਉਹ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਤੇ ਆਪਾਂ ਇੱਥੇ ਬੈਠੇ ਸਾਰੇ ਜਾਣੇ ਹਨਾ, ਤੇ ਅੰਦੋਲਨ ਨੂੰ ਸਮਰਪਿਤ ਆ ਉਹ ਗੀਤ ਤੇ ਤੁਹਾਡੇ ਨਾਲ ਮੈਂ ਸਾਂਝਾ ਕਰਦਾ।
ਉਸੇ ਹੀ ਰਾਹ ਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ, ਬਰਸੇ ਕੋਈ ਨੂਰ ਇਲਾਹੀ। ਦਿੱਲੀ ਦੇ ਬਾਰਡਰ ਤੇ ਬਰਸੇ ਕੋਈ ਨੂਰ ਇਲਾਹੀ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ
ਸੜਕਾਂ ਨੇ ਪਾਤਸ਼ਾਹ। ਸੋ ਕਿਤੇ ਨਾ ਕਿਤੇ ਉਹ ਗੀਤ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਤੇ ਆਪਾਂ ਇੱਥੇ ਬੈਠੇ ਸਾਰੇ ਜਾਣੇ ਹਨਾ, ਤੇ ਅੰਦੋਲਨ ਨੂੰ ਸਮਰਪਿਤ ਆ ਉਹ ਗੀਤ ਤੇ ਤੁਹਾਡੇ ਨਾਲ ਮੈਂ ਸਾਂਝਾ ਕਰਦਾ।
ਉਸੇ ਹੀ ਰਾਹ ਤੇ ਤੁਰ ਪਏ ਪੁੱਤ ਤੇਗ ਬਹਾਦਰ ਦੇ, ਬਰਸੇ ਕੋਈ ਨੂਰ ਇਲਾਹੀ। ਦਿੱਲੀ ਦੇ ਬਾਰਡਰ ਤੇ ਬਰਸੇ ਕੋਈ ਨੂਰ ਇਲਾਹੀ। ਬੱਚਿਆਂ ਵਿੱਚ ਫਤਿਹ ਸਿੰਘ ਦੀਆਂ ਝਲਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ ਸੜਕਾਂ ਨੇ ਪਾਤਸ਼ਾਹ, ਸਾਡੇ ਲਈ ਕਿਲ੍ਹੇ ਬਣ ਗਈਆਂ।